ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, My lifestyle ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਵਾਹਿਗੁਰੂ ਦੀ ਮਿਹਰ ਸਦਕਾ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਦੀ ਆਪਣੀ ਵੀਡੀਓ ਆਪਾਂ ਮਾਰਬਲ ਸਿੰਕ ਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਸਾਫ਼ ਕਰਨਾ ਘਰ ਵਿੱਚ ਲਈਆਂ ਦੋ ਤਿੰਨ ਚੀਜ਼ਾਂ ਤੋਂ, ਜੋ ਕਿ ਬਹੁਤ ਹੀ ਵਧੀਆ ਹੋ ਜਾਊਗਾ ਆਪਣਾ ਮਾਰਬਲ ਸਿੰਕ। ਵੈਸੇ ਤਾਂ ਆਪਾਂ ਰੋਜ਼ ਧੋਂਦੇ ਹਾਂ, ਪਰ ਉਨੀ ਸਫਾਈ ਨਹੀਂ ਹੁੰਦੀ। ਉਹਦੇ ਲਈ ਕੀ ਲਿਕੁਇਡ ਲੈਣਾ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਲਈਏ ਥੋੜ੍ਹੀ ਈਜੀ, ਇਹ ਪਾਊਚ ਵੀ ਆਪਾਂ ਲੈ ਸਕਦੇ ਹਾਂ। ਈਜੀ ਨੂੰ ਆਪਾਂ ਨੇ ਪਹਿਲਾਂ ਆਪਣੇ ਸਿੰਕ ਦੇ ਵਿੱਚ ਅੱਧਾ ਚਮਚ ਦੇ ਕਰੀਬ ਸਾਰੇ ਆਪਾਂ ਨੇ ਸਕਰੱਬ ਦੇ ਨਾਲ ਇੰਨਾ ਕੁ ਲਾ ਦੇਣਾ ਸਾਰੇ ਹੀ, ਜਿਵੇਂ ਕਿ ਸਾਰੇ ਇਹਨੂੰ ਚੰਗੀ ਤਰ੍ਹਾਂ ਲਾ ਕੇ ਆਪਾਂ ਚੰਗੇ ਤਰੀਕੇ ਦੇ ਨਾਲ ਹੌਲੀ ਹੌਲੀ। ਇਸ ਤੋਂ ਬਾਅਦ ਆਪਾਂ ਨੇ ਜਿਹੜੀ ਦੂਜੀ ਚੀਜ਼ ਲੈਣੀ ਆ, ਉਹ ਹੈਗੀ ਆਪਣੇ ਕੋਲ ਮਿੱਠਾ ਸੋਡਾ। ਇੱਕ ਚਮਚ ਦੇ ਕਰੀਬ ਆਪਾਂ ਇਹਨੂੰ ਲਾ ਦਾਂਗੇ ਵਿੱਚ। ਇਹ ਵੀ ਆਪਾਂ ਸਾਰੇ ਸਕਰੱਬ ਨਾਲ ਲਾ ਦੇਵਾਂਗੇ। ਜੇਕਰ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਦੇਖ ਕੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਇਸ ਤਰ੍ਹਾਂ ਆਪਾਂ ਮਿੱਠੇ ਸੋਡੇ ਨੂੰ ਵੀ ਚੰਗੀ ਤਰ੍ਹਾਂ ਲਾਉਣ ਤੋਂ ਬਾਅਦ ਇੱਕ ਚੀਜ਼ ਹੋਰ ਦਿਖਾਉਣੀ ਜਿਹੜੀ ਆਪਾਂ ਨੇ ਲਈ ਆ। ਅਤੇ ਇੱਥੇ ਆਪਾਂ ਨੇ ਲਿਆ ਅੱਧਾ ਨਿੰਬੂ। ਨਿੰਬੂ ਵਿੱਚ ਖਟਾਈ ਹੋਣ ਦੇ ਕਾਰਨ ਹੀ ਹਰ ਤਰ੍ਹਾਂ ਦੀ ਮੈਲ ਗੰਦਗੀ ਨੂੰ ਸਾਫ਼ ਕਰਦਾ। ਇਹਨੂੰ ਆਪਾਂ ਸੌਫਟੀ ਸੌਫਟਲੀ ਹੀ ਲਾਵਾਂਗੇ ਸਾਰੇ ਸਿੰਕ ਦੇ ਵਿੱਚ, ਜਿਹਦੇ ਨਾਲ ਜਿਹੜੀ ਮੈਲ ਆ ਉਹ ਚੰਗੀ ਤਰ੍ਹਾਂ ਆਪਣੇ ਸਿੰਕ ਦੀ ਉਗਲ ਜੂਗੀ। ਇਸ ਤਰ੍ਹਾਂ ਆਪਾਂ ਗੰਦੇ ਤੋਂ ਗੰਦੇ ਸਿੰਕ ਨੂੰ ਵਧੀਆ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ। ਇਸ ਤਰ੍ਹਾਂ ਆਪਾਂ ਸਾਰੇ ਹੀ ਸਿੰਕ ਦੇ ਉੱਤੇ ਇਹਨੂੰ ਲਾ ਦੇਵਾਂਗੇ। ਅਤੇ ਇਹਨੂੰ ਲਾ ਕੇ ਆਪਾਂ ਨਿੰਬੂ ਨੂੰ 10 ਮਿੰਟ ਲਈ ਇਹਨੂੰ ਰੱਖ ਦੇਣਾ ਅਤੇ ਆਪਾਂ ਆਪਣੀ ਟੂਟੀ ਨੂੰ ਵੀ ਇਸ ਤਰੀਕੇ ਨਾਲ ਹੀ ਸਾਫ਼ ਕਰ ਲਵਾਂਗੇ। ਜਦੀ ਨਹੀਂ ਆਪਾਂ ਨੇ ਵਾਸ਼ ਕਰਨਾ, 10 ਮਿੰਟ ਲਾ ਕੇ ਇਹਨੂੰ ਰੱਖ ਦੇਣਾ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਸਿੰਕ ਨੂੰ ਸਾਫ਼ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਲਾ ਕੇ 10 ਮਿੰਟ ਲਈ ਰੱਖਤਾ ਅਤੇ ਫਿਰ ਹੁਣ ਤੁਹਾਨੂੰ ਇਹਨੂੰ ਧੋ ਕੇ ਦਿਖਾਉਣੇ ਆ। ਕਿੰਨਾ ਸਾਫ਼ ਹੋ ਜਾਊਗਾ ਆਪਣਾ ਸਿੰਕ।
ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤਰ੍ਹਾਂ ਹੁਣ ਆਪਾਂ ਇਹਨੂੰ ਧੋ ਕੇ ਦਿਖਾਉਂਦੇ ਤੁਹਾਨੂੰ ਕਿੰਨਾ ਸਾਫ਼ ਹੋ ਜੂ ਸਿੰਕ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਦੇਖੋ ਜੀ, ਆਪਣਾ ਸਿੰਕ ਬਿਲਕੁਲ ਸਾਫ਼ ਹੋ ਗਿਆ। ਮਿਲਾਂਗੇ ਇੱਕ ਹੋਰ ਵੀਡੀਓ ਵਿੱਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।